ਭੁੱਚੋ ਦੇ ਦਿੜਬਾ ਕਾਂਗਾ ਤੇ ਕਰਤਾਰ ਦਾਸ ਜਖੇਪੜ।
Hello hello.
Kanga ਬਈ ਟਾਈਆਂ ਪਾ ਦਿਓ, ਕਿਉਂਕਿ ਜਖੇਪੜ ਦੇ ਟੀਮ ਮੁੰਡੇ ਕਹਿੰਦੇ ਵੀ ਨਹੀਂ ਆਉਂਦੇ।
hello.
ਕਾਂਗੇ ਦੀ ਟੀਮ ਆ ਜੇਕਰ ਆ ਗਈ ਆ ਤੇ ਰੇਡ ਪਾ ਕੇ ਚਲੇ ਜਾਣ। ਭੁੱਚੋ ਵਾਲੇ ਮੁੰਡੇ ਆ ਗਏ, ਦਿੜਬੇ ਵਾਲੇ ਮੁੰਡੇ ਆ ਜਾਣ। ਭੁੱਚੋ ਵਾਲੇ ਮੁੰਡੇ ਆ ਗਏ ਤੇ ਟਾਈਆਂ ਪਾ ਦਿਓ ਦੂਜੇ ਰਾਉਂਡ ਦੀਆਂ। ਧੰਨਵਾਦ ਆ ਮੇਰੇ ਮਿੱਤਰੋ, ਕਹਿੰਦੇ ਅੱਜ Bachhoana ਦਾ ਵੱਡਾ ਮੇਲਾ। ਹਾਂਜੀ।
ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਬੜੀ ਕਿਰਪਾ।
ਓਏ ਪਾਲਾ ਆ ਗਿਆ ਓਏ ਅੱਜ Bachhoana ਚ, ਓਏ ਪਾਲਾ ਆ ਗਿਆ ਅੱਜ Bachhoana ਚ।
ਹੈਲੋ ਹੈਲੋ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਕਿਰਪਾ ਸਦਕਾ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਸਾਡੇ ਕੋਲੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਚੁੱਕੇ ਆ। ਉਹਨਾਂ ਨੂੰ ਬਾਰੀ-ਬਾਰੀ ਅਸੀਂ ਉਹਨਾਂ ਤੋਂ ਜੋ ਵੀ ਸਾਨੂੰ ਅਨਾਉਂਸ ਕਰਕੇ ਜਾਣਗੇ, ਅਸੀਂ ਦਰਸ਼ਕਾਂ ਦੀ ਕਚਹਿਰੀ 'ਚ ਦੱਸਾਂਗੇ। ਸਭ ਤੋਂ ਵੱਡੀ ਗੱਲ, ਸਟੇਡੀਅਮ ਵਾਸਤੇ 2.5 ਲੱਖ ਰੁਪਈਆ, ਲਾਈਟਾਂ ਲੱਗ ਜਾਣਗੀਆਂ ਅਗਲੇ ਸਾਲ। ਜ਼ੋਰਦਾਰ ਤਾੜੀ ਲਾ ਦਿਓ, ਪਾਲੇ ਦੇ ਆਉਣ ਤੇ 2.5 ਲੱਖ ਰੁਪਈਆ ਲਾਈਟਾਂ ਵਾਸਤੇ ਮਿਲ ਗਿਆ। ਸਾਰੇ ਜਿਹੜੇ ਸਾਡੇ ਨੌਜਵਾਨ ਹੈ, ਰਾਤ ਨੂੰ ਪ੍ਰੈਕਟਿਸ ਕਰਿਆ ਕਰਨਗੇ, ਇੱਥੇ ਖੁੱਲਾ ਟਾਈਮ ਮਿਲੂਗਾ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਨਿਸ਼ਾਨ ਸਿੰਘ ਨੂੰ, 1 ਮਿੰਟ ਲਈ ਉਹ ਸਾਨੂੰ 2.5 ਲੱਖ ਦਾ ਚੈੱਕ ਦੇਣਗੇ, ਨਾਲੇ ਸਾਰੇ ਲੋਕਾਂ ਦਾ ਧੰਨਵਾਦ ਕਰਨਗੇ। ਡਾਕਟਰ ਨਿਸ਼ਾਨ ਸਿੰਘ।
ਮੇਰੇ ਕਿਰਪਾ ਕਰਕੇ ਭੁੱਚੋ ਦਾ ਮੈਚ ਅਜੇ ਬੇਨਤੀ ਹੈ ਦਿੜਬੇ ਨਾਲ।
ਧੰਨ ਧੰਨ ਬਾਬਾ ਥੰਮਣ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਕਰਵਾਏ ਜਾ ਰਹੇ Kabaddi ਟੂਰਨਾਮੈਂਟ ਦੀਆਂ ਸਾਰੇ ਪ੍ਰਬੰਧਕਾਂ, ਖਿਲਾੜੀਆਂ, ਟੀਮਾਂ ਤੇ ਦਰਸ਼ਕਾਂ ਨੂੰ ਬਹੁਤ-ਬਹੁਤ ਵਧਾਈਆਂ ਹੋਣ।
ਭੁੱਚੋ।
ਮਾਂ ਖੇਡ Kabaddi ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਦਿਲ ਦੇ ਬਹੁਤ ਕਰੀਬ ਆ। ਉਹਨਾਂ ਨੇ ਮਾਂ ਖੇਡ Kabaddi ਨੂੰ ਪਿੰਡਾਂ ਤੋਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਜੋ ਸਾਡੇ ਮੈਂਬਰ ਪਾਰਲੀਮੈਂਟ ਆ, ਉਹ 2-3 ਦਿਨ ਪਹਿਲਾਂ ਪਿੰਡ ਦੇ ਵਿੱਚ ਆਏ ਸੀ ਤੇ ਪਿੰਡ ਦੀ ਸਾਡੀ ਜਥੇਬੰਦੀ ਨਛੱਤਰ ਸਿੰਘ ਸੰਧੂ ਸਾਹਿਬ, ਮਨਜੀਤ ਸਿੰਘ ਪੋਪੀ ਔਰ ਬਿੰਦਰ Bachhoana ਨੇ ਬੇਨਤੀ ਕੀਤੀ ਸੀ ਕਿ ਜਿਵੇਂ ਤੁਸੀਂ ਪਹਿਲਾਂ ਪਿੰਡ ਨੂੰ ਗ੍ਰਾਂਟ ਦਿੰਦੇ ਹੋ, ਵਾਸਤੇ ਲਾਈਟਾਂ ਵਾਸਤੇ ਪੈਸਿਆਂ ਦੀ ਲੋੜ ਆ, ਔਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ ਫਫੜੇ ਪਾਈ ਕੇ ਔਰ ਸਾਡੇ ਸਰਕਲ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਜੀ ਬੇਰੋਕੇ 2.5 ਲੱਖ ਰੁਪਏ ਦਾ ਜਿਹੜਾ ਚੈੱਕ ਹੈ ਉਹ ਦੇ ਕੇ ਭੇਜਿਆ ਸਟੇਡੀਅਮ ਵਾਸਤੇ। ਅਸੀਂ ਤੁਹਾਡੇ ਧੰਨਵਾਦੀ ਹਾਂ। ਬੀਬਾ ਹਰਸਿਮਰਤ ਕੌਰ ਜੀ ਬਾਦਲ ਜਦੋਂ ਵੀ Bachhoana ਨੇ ਕੋਈ ਗ੍ਰਾਂਟ ਮੰਗੀ ਆ।